ਯਹੂਦੀਆਂ ਦਾ ਰੈਬਰੀ ਪਰਿਸ਼ ਜੋ ਸਾਡੇ 3000 ਸਾਲ ਪਹਿਲੇ ਅੰਦਾਜ਼ਨ ਹੋਇਆ ਹੈ ਕੋਹ ਤੂਰ ਕੋ ਕਹਿੰਦੇ ਨੇ ਪਹਾੜ ਨੂੰ ਤੇ ਪਹਾੜ ਦਾ ਨਾਮ ਸੀ ਤੂਰ ਉਸ ਤੇ ਚੜ ਕੇ ਰੋਜ਼ ਇਬਾਦਤ ਕਰਦਾ ਸੀ ਬੰਦਗੀ ਕਰਦਾ ਸੀ ਮੁਹੰਮਦ ਸਾਹਿਬ ਵੀ ਇੱਕ ਪਹਾੜ ਤੇ ਜਾਂਦੇ ਸਨ ਗਾਰ ਅਜੇ ਵੀ ਬਣੀ ਹੋਈ ਏ ਹੁਣ ਉੱਥੇ ਤੱਕ ਸਾਊਦੀ ਅਰਬ ਦੀ ਗਵਰਨਮੈਂਟ ਨੇ ਬਕਾਇਦਾ ਸੜਕ ਬਣਾ ਦਿੱਤੀ ਏ ਟਨਲ ਬਣਾ ਦਿੱਤੀ ਸੁਰੰਗ ਬਣਾ ਦਿੱਤੀ ਅਠ 10 ਮੀਲ ਦੀ ਵਾਟ ਕਰਕੇ ਯਾਤਰੀਆਂ ਨੂੰ ਜਾਣਾ ਪੈਂਦਾ ਸੀ ਹਾਜੀਆਂ ਨੂੰ ਹੁਣ ਸਿਰਫ 3 ਮੀਲ ਦਾ ਰਸਤਾ ਰਹਿ ਗਿਆ ਜਿੱਥੇ ਬੈਠ ਕੇ ਮੁਹੰਮਦ ਸਾਹਿਬ ਬੰਦਗੀ ਕਰਦੇ ਸਨ ਅੱਲਾਹੁ ਦਾ ਜ਼ਿਕਰ ਕਰਦੇ ਸਨ ਪਹਾੜ ਮੈਂ ਹੈਰਾਨਾ ਪਛੋਖੜ ਜੀਵਨ ਦੇ ਧਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵਿਹੇਮਕੁੰਡ ਨੂੰ ਚੁਣਿਆ ਪਹਾੜ ਭਾਰਤ ਦੇ ਚੋਟੀ ਦੇ ઋષਿਮੁਨੀ 90 ਫੀਸਦੀ ਪਹਾੜਾਂ ਤੇ ਜੱਦਤਪ ਕਰਦੇ ਰਹੇ ਜ਼ਮੀਨ ਤੋਂ ਥੋੜਾ ਜਿਹਾ ਉੱਚਾ ਕੁਛ ਨਾ ਕੁਛ ਮਦਦ ਮਿਲਦੀ ਹੋਵੇਗੀ ਖੈਰ ਇਸ ਦੀ ਲਮਕਾਈ ਤੇ ਮੈਂ ਨਾ ਜਾਵਾਂ ਕੋ ਤੋਰ ਤੇ ਜਾਂਦਾ ਸੀ ਇੱਕ ਦਿਨ ਇੱਕ ਆਯਾਲੀ ਜਿਹਦੇ ਕੋਲ 100 150 ਬੇਡਾਂ ਸਨ ਜੰਗਲੇ ਚਰਨਦਾ ਸੀ ਜੰਗਲੇ ਚ ਹੀ ਰਹਿੰਦਾ ਸੀ ਬੇਡਾਂ ਦਾ ਦੁੱਧ ਵੇਚ ਕੇ ਉਹਨਾਂ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਸੀ ਰਾਤ ਨੂੰ ਵੀ ਜੰਗਲੇ ਚ ਹੀ ਰਹਿ ਜਾਂਦਾ ਬਸ ਕੰਡਿਆਂ ਦੀ ਇੱਕ ਬਾੜ ਜੀਆਂ ਬਣਾਈ ਹੋਈ ਸੀ ਚਾਰੋਂ ਪਾਸੇ ਜਿਹਦੇ ਚ ਬੇਡਾਂ ਨੂੰ ਵੜ ਲੈਂਦਾ ਸੀ ਔਰ ਉੱਥੇ ਹੀ ਬਾਰ ਸੌਂ ਜਾਂਦਾ ਸੀ ਇੱਕ ਦਿਨ ਖਿਆਲ ਆਇਆ ਸ਼ਹਿਰ ਤੇ ਦੇਖਾਂ ਕਦੀ ਗਿਆ ਸ਼ਹਿਰ ਦੇਖ ਲਵਾਂ ਬਹੁਤ ਵੱਧ ਗਿਆ ਵੱਡਾ ਹੋ ਗਿਆ ਪਰ 베ਡਾਂ ਨੂੰ ਇਕੱਲਾ ਛੱਡਣ ਨੂੰ ਵੀ ਜੀ ਨਾ ਕਰੇ ਤੂੰ 베ਡਾਂ ਨੂੰ ਵੀ ਲਾਗਦਾ ਸ਼ਹਿਰ ਦੇ ਅੰਦਰ ਜੈਸੇ ਦਾਖਲ ਹੋਇਆ ਤਾਂ ਪਹਿਲੇ ਇੱਕ ਇਬਾਦਤ ਦਾ ਪੈਂਦੀ ਸੀ ਉੱਥੇ ਇੱਕ ਵਾਇਸ ਭਾਉ ਕਥਾ ਕਰਨ ਵਾਲਾ ਰੱਬ ਦੀ ਗੱਲ ਕਰਨ ਵਾਲਾ ਲੋਕਾਂ ਨੂੰ ਸੁਣਾ ਰਿਹਾ ਸੀ ਖੁਦਾ ਜਿਹੜਾ ਹੈ ਲਾ ਮਕਾਨ ਹੈ ਲਾ ਸ਼ਰੀਕ ਹੈ ਲਾ ਮੈਦੂਰ ਇਹ ਖੜਾ ਹੋ ਕੇ ਸੁਣ ਲੱਗ ਪਿਆ ਲਾ ਮਕਾਨ ਉਹਦਾ ਕੋਈ ਨਿਸ਼ਚਿਤ ਥਾਂ ਨੂੰ ਯਾਦ ਕਰਦੇ ਨਹੀਂ ਇਸ ਅਿਆਲੀ ਨੇ ਸੁਣਿਆ ਪ੍ਰਮਾਤਮਾ ਦਾ ਕੋਈ ਘਰ ਥਾਂ ਟਿਕਾਣਾ ਨਹੀਂ ਹੈ ਸੀਮਤ ਜਿਹਾ ਉਹਦੀ ਸੋਚਣੀ ਸੀ ਵਿਚਾਰੇ ਦੀ ਲਾ ਮਕਾਂ ਲਾ ਸ਼ਰੀਕ ਉਹਦਾ ਕੋਈ ਸ਼ਰੀਕ ਨਹੀਂ ਹੈ ਹੱਸ ਪਿਆ ਇਹ ਅਿਆਲੀ ਪੇਡਾਂ ਨੂੰ ਵਾਪਸ ਲੈ ਆਉਂਦੇ ਕਿnde ਲੈ ਖੁਦਾ ਗੱਲ ਤੇ ਤੇਰੀ ਬੜੀ ਸੁਣਦੇ ਆਉਂਦੇ ਸੀ ਪਰ ਅੱਜ ਪਹਿਲੀ ਦਫਾ ਪਤਾ ਚੱਲਿਆ ਤੂੰ ਮੇਰੇ ਵਰਗਈ ਹੈ ਸਾਡਾ ਵੀ ਕੋਈ ਘਰਗਾਰਡ ਕੋਈ ਨਹੀਂ ਤੇਰਾ ਵੀ ਕੋਈ ਸਾਡਾ ਵੀ ਕੋਈ ਸ਼ਰੀਫ ਕੋਈ ਨਹੀਂ ਨਾ ਮਾਂ ਹੈ ਨਾ ਪਿਓ ਹੈ ਨਾ ਭਰਾ ਹੈ ਨਾ ਭੈਣ ਕੋਈ ਵੀ ਨਹੀਂ ਤੇਰਾ ਵੀ ਕੋਈ ਨਹੀਂ ਚੱਲੋਂ ਹੋਰ ਤੇ ਕਿਸੇ ਨਾਲ ਮੇਰੀ ਸਾਂਝ ਨਹੀਂ ਬਣਦੀ ਕਿਉਂ ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਆਪਣਾ ਤੇ ਕੋਈ ਨਹੀਂ ਗੁਰਵੰਗਦੇਵ ਜੀ ਦਾ ਇੱਕ ਬੜਾ ਕੀਮਤੀ ਸ਼ਲੋਕ ਕਿਸ ਹੀ ਕੋਈ ਕੋਏ ਮੰਜੇ ਨਿਮਾਣੀ ਇਕ ਤੂੰ ਕਿੱਥੋਂ ਇਸਨੇ ਫਰਿਆਦ ਕੀਤੀ اے ਪ੍ਰਭੂ اے ਖੁਦਾ ਕਿਸੇ ਦਾ ਕੋਈ ਏ ਕਿਸੇ ਦਾ ਕੋਈ ਏ ਕਿਸੇ ਦਾ ਕੋਈ ਆਪਣਾ ਤੇ ਕੋਈ ਨਹੀਂ ਨਾ ਕੋਈ ਭੈਣ ਏ ਨਾ ਕੋਈ ਭਰਾ ਏ ਨਾ ਮਾਤਾ ਨਾ ਪਿਤਾ ਕੋਈ ਸੰਤਾਨ ਨਹੀਂ ਕੋਈ ਪਤਨੀ ਨਹੀਂ ਕੋਈ ਮਾਹਬਾਕ ਨਹੀਂ ਕੁਛ ਵੀ ਨਹੀਂ ਕੱਲ ਅੱਜ ਪਤਾ ਚੱਲਿਆ ਤੂੰ ਵੀ ਕਰਨਾ ਤੂੰ ਵੀ ਕਰਨਾ ਲਾਸ਼ਰੀ ਇਹ ਕਹਿੰਦਾ ਮੇਰਾ ਮਨ ਬਹੁਤ ਖੁਸ਼ ਹੋਇਆ ਐ ਖੁਦਾ ਬਹੁਤ ਖੁਸ਼ ਹੋਇਆ ਅੱਜ ਪਹਿਲੀ ਵਾਰ ਪਤਾ ਚੱਲਿਆ ਤੂੰ ਮੇਰੀ ਦਾ ਮੇਰੀ ਦਾ ਪਤਾ ਹੈ ਵਾਪਸ ਆ ਕੇ ਇਸ ਨੇ ਕੀ ਕੀਤਾ ਸੰਦੇਹ ਆ ਚੁੱਕੀ ਸੀ ਪੇੜਾਂ ਦਾ ਦੁੱਧ ਚੋਇਆ ਗਰਮ ਕੀ ਬਾਜਰੇ ਦੇ ਦੋ ਪ੍ਰਸ਼ਾਦੇ ਬਣਾਏ ਤੇ ਲੈ ਕੇ ਬੈਠਾ ਕਹਿੰਦਾ ਖੁਦਾ ਸਾਡੇ ਕੋਲ ਤੇ 150 ਦੇ ਕਰੀਬ ਭੇਡਾਂ ਵੀ ਹਨ ਪਤਾ ਨਹੀਂ ਤੇਰੇ ਕੋਲ ਹਨ ਕਿ ਨਹੀਂ ਤੇ ਐ ਹਣ ਤੂੰ ਮੇਰੇ ਨਾਲ ਆ ਬੈਠ ਕੇ ਰੋਟੀ ਖਾ ਦੁੱਧ ਮੈਂ ਗਰਮ ਕੀਤਾ ਤੂੰ ਦੇਖ ਤੂੰ ਰਾਜਦਾਨਾ ਫਿਰ ਮੈਂ ਬਾਦ ਵਿੱਚ ਪੁੱਛਾਂਗਾ ਖੁਦਾ ਮੈਨੂੰ ਇਹ ਤੇ ਨਹੀਂ ਪਤਾ ਤੇਰੇ ਵਿੱਚ ਕੀ ਗੁਣ ਨੇ ਪਰ ਤੂੰ ਮੇਰੇ ਗੁਣ ਸੁਣ ਲੈ ਅੱਜ ਤੱਕ ਦੁਨੀਆ ਪਰਮਾਤਮਾ ਦੀ ਸਿਫਤੌ ਸਲਾਹ ਕਰਦੀ ਰਹੀ ਉਹਦੇ ਗੁਣਾ ਨੂੰ ਸਾਹਮਣੇ ਰੱਖ ਕੇ ਰੂਹੇ ਜ਼ਮੀਨ ਵਿੱਚ ਕਿਸ ਤਰ੍ਹਾਂ ਦਾ ਪਹਿਲਾ ਭਗਤ ਹੋਇਆ ਜੋ ਆਪਣੇ ਗੁਣ ਰੱਖਦਾ ਪਿਆ ਕਹਿੰਦਾ ਖੁਦਾ ਮੈਨੂੰ ਇਹ ਤੇ ਨਹੀਂ ਪਤਾ ਤੇਰੀਆਂ ਕੀ ਹੋਗੀਆਂ ਪਰ ਮੇਰੀਆਂ ਹੋਗੀਆਂ ਸੁਣ ਲੈ ਤੈਨੂੰ ਕਦੀ ਤਾਪ ਚੜਿਆ ਨਾ ਤੇ ਮੈਨੂੰ ਜੜੀ ਬੂਟੀਆਂ ਦਾ ਵੀ ਥੋੜਾ ਜਿਹਾ ਗਿਆਨ ਹੈ ਮੈਨੂੰ ਆਪਣੇ ਪਿਓ ਤੋਂ ਮਿਲਿਆ ਸੀ ਜੋ ਗੁਜ਼ਰ ਗਏ ਉਹ ਜੜੀ ਬੂਟੀਆਂ ਤੋੜ ਕੇ ਘੋਟ ਕੇ ਮੈਂ ਤੈਨੂੰ ਪਿਲਾ ਦੇਵਾਂਗਾ ਤੇਰਾ ਤਾਪ ਲੈ ਜਾਏਗਾ ਏ ਖੁਦਾ ਇੱਕ ਹੋਰ ਵੀ ਖੂਬੀ ਐ ਮੇਰੇ ਕੋਲ ਤੇਰੇ ਕੱਪੜੇ ਪਾੜ ਜਾਣ ਨਾ ਮੇਰੇ ਕੋਲ ਸੋਈ ਧਾਗਾ ਵੀ ਐ ਮੇਰੇ ਕੋਲ ਤੇਰੇ ਕਪੜੇ ਸੇਦਿਆਂਗਾ ਫਿਰ ਹੋਰ ਵੀ ਸੁਣ ਲੈ ਖੁਦਾ ਕਿਦਰੇ ਤੇਰੀ ਜੁੱਤੀ ਪਾੜ ਜਾਏ ਨਾ ਮੈਨੂੰ ਉਹ ਵੀ ਗੰਡਣ ਦੀ ਜਾਤਾਂ ਤੂੰ ਆਹ ਤੇ ਸਹੀ ਮੈਂ ਤੇਰੀਆਂ ਜੁੱਤੀਆਂ ਗੰਡਣਾਗਾ ਮੈਂ ਤੇਰੇ ਪਾਟੇ ਹੋਏ ਕਪੜੇ ਸਿਆਂਗਾ اے ਖੁਦਾ ਤੂੰ ਆਹ ਤੇ ਸਹੀ ਜੇ ਕਿਦਰੇ ਤੈਨੂੰ ਥਕੇਵਾ ਹੋਵੇ ਤੇ ਮੈਨੂੰ ਮੁੱਠੀ ਛਾਪੀ ਕਰਨ ਦੀ ਵੀ ਬੜੀ ਵਧੀਆ ਜਾਤਾਂ ਮੈਂ ਤੇਰਾ ਠਗੇਵਾ ਲਾ ਦੇਣਾ ਤੇ ਕਿਦਰੀ ਤੈਨੂੰ ਤਾਪ ਚੜ ਜਾਏ ਤੇ ਮੈਂ ਤੇਰਾ ਤਾਪ ਵੀ ਛੇਤੀ ਲਾ ਦੇਣਾ ਹਜ਼ਰਤ موسی ਲੰਘਿਆ ਜਾ ਰਿਹਾ ਸੀ ਉਹਨੇ ਇਹ ਬੋਲ ਸੁਣੇ ਪਹਿਲੀ ਵਾਰ ਸੁਣੇ ਵੀ ਕੋਈ ਮਨੁੱਖ ਖੁਦਾ ਦੇ ਸਾਹਮਣੇ ਆਪਣੇ ਗੁਨਾ ਨੂੰ ਰੱਖ ਰਿਹਾ ਹੈ ਔਰ ਉਹ ਜੋ ਫਰਿਆਦ ਕਰ ਰਿਹਾ ਸੀ ਰਲੇ ਲੇ ਰੇ ਅਸੀ ਇਹਨੂੰ ਈਰਾਨ ਦੇ ਇੱਕ ਮਹਾਨ ਸੰਤ ਮੌਲਾਨਾ ਰੋਮ ਨੇ ਮਸਨ ਵੀਰਿ ਵਿੱਚ ਦਰਜ ਕੀਤਾ ਤੂ ਕੋ ਜਾਈ ਤਾ ਸ਼ਮਮਮ ਚਾਕਰ ਇਹ ਖੁਦਾ ਕੋ ਕਿਥੇ ਮੈਂ ਤੇਰੀ ਚਾਕਰੀ ਕਰਨੀ ਤੇਰੀ ਨੌਕਰੀ ਕਰਨੀ ਤੇਰੀ ਗੁਲਾਮੀ ਕਰਨੀ ਜੋ ਕੁਝ ਮੈਨੂੰ ਆਉਂਦਾ ਮੈਂ ਤੈਨੂੰ ਦੱਸ ਦਿੰਦਾ ਹੈ ਜਿਹੜੇ ਜਿਹੜੇ ਗੁਣ ਮੇਰੇ ਕੋਲ ਨੇ ਮੈਂ ਤੈਨੂੰ ਦੱਸ ਦਿੱਤੇ ਨੇ ਤੇਰੇ ਗੁਣਾ ਦਾ ਮੈਨੂੰ ਪਤਾ ਹੋ ਗਿਆ। ਉਹ ਵਾਇਜ਼ ਕਹਿ ਰਿਹਾ ਸੀ ਤੂੰ ਲਾ ਸ਼ਰੀਕ ਹੈ ਤੂੰ ਆਪਾਂ ਵੀ ਲਾ ਸ਼ਰੀਕ ਹੈ ਸਾਡਾ ਕੋਈ ਸ਼ਰੀਕ ਨਹੀਂ। ਉਹ ਵਾਇਜ਼ ਕਹਿ ਰਿਹਾ ਸੀ ਤੂੰ ਲਾ ਮਕਾਨ ਹੈ ਤੇਰਾ ਕੋਈ ਥਾਂ ਟਿਕਾਣਾ ਨਹੀਂ ਤੂੰ ਆਪਣਾ ਵੀ। ਇਸ ਹਿਸਾਬ ਨਾਲ ਮੈਂ ਤੇਰੇ ਨਾਲ ਸਾਂਝ ਬਣਾਈ ਹੈ। ਤੂੰ ਮੇਰੀਆਂ ਖੂਬੀਆਂ ਸੁਣ ਲੈ। ਬਾਕੀ ਮੈਨੂੰ ਕੁਝ ਨਹੀਂ। تو کو جائی تاشب مم چاکر مولانا روم نے لکھے اس طرح کی جد اس نے اچھی فریاد کی تو کو جائی تو ہیں تو کو جائی تاشب مم چاکر میں تیری چاکری کرنی ہے میں تیرا غلام بننا میں تیری سیوا کرنی ہے ਕੰਨ ਨੇ ਹਜ਼ਰਤ موسی ਨੂੰ ਕਰੋਧ ਚੜਿਆ ਉਹਨੇ ਦੋ ਥੱਪੜ ਖਿੱਚ ਕੇ ਉਸਨੇ ਮਾਰੇ ਖੁਦਾ ਨੂੰ ਤਾਪ ਚੜਦਾ ਤੂੰ ਦਵਾਈ ਘੋਟ ਕੇ ਪਿਲਾਏ ਉਹਦੇ ਕੱਪੜੇ ਪਾਟਦੇ ਨੇ ਤੂੰ ਸੇਦੇਂਗਾ ਉਹਦੀ ਜੁੱਤੀ ਪਾੜਦੀ ਹੈ ਮੂਰਖ ਤੇ ਨੂੰ ਇਤਨੀ ਵੀ ਸਮਝ ਨਹੀਂ ਖੁਦਾ ਕੀ ਉੱਥੇ ਵਿਆਪਕ ਸਤਾ ਇੱਕ ਮਹਾਨ ਸ਼ਕਤੀ ਫੇਨੂ ਕੱਖ ਨਹੀਂ ਸੀ ਫੇਰੇ ਸ਼ਬਦ ਨਾ ਲੋ। ਚਲਾ ਗਿਆ। ਕਹੋ ਦੂਰ ਤੇ ਰੋਣ ਲੱਗ ਪਿਆ ਆਇਆ ਤੇ ਕਹਿੰਦੇ ਸਾਰੇ ਜਹਾਨ ਦੇ ਵਿੱਚ ਇੱਕ ਤੋ ਹੀ ਤੇਸੀ ਆਵਾਜ਼ ਕਹਿੰਦਾ ਸੀ ਮੇਰੇ ਵਰਗਾ। ਪਤਾ ਹੈ ਸੰਬੰਧ ਕਿੱਥੇ ਜੁੜਦਾ ਹੈ? ਜਾਂ ਦੂਜੇ ਨੂੰ ਆਪਣੇ ਵਰਗਾ ਬਣਾਓ ਜਾਂ ਖੁਦ ਦੂਜੇ ਵਰਗੇ ਬਣੋ। ਉਹ ਨਹੀਂ ਜੁੜੇਗਾ ਸਨ। ਕਿਆ ਕੋਈ ਗੁਰੂ ਵਰਗਾ ਬਣੇ ਕਿਆ ਗੁਰੂ ਨੂੰ ਆਪਣੇ ਵਰਗਾ ਬਣਾਏ ਗੁਰੂ ਸਾਡੇ ਵਰਗਾ ਨਹੀਂ ਬਣੇਗਾ ਅਗਰ ਸਾਡੇ ਵਰਗਾ ਬਣ ਜਾਏ ਤੋ ਗੁਰੂ ਗੁਰੂ ਹੀ ਨਹੀਂ ਪ੍ਰਭੂ ਸਾਡੇ ਵਰਗਾ ਨਹੀਂ ਹੋ ਸਕਦਾ ਅਗਰ ਸਾਡੇ ਵਰਗਾ ਹੋ ਗਿਆ ਤੋ ਪ੍ਰਭੂ ਪ੍ਰਭੂ ਹੀ ਨਹੀਂ ਹੈ ਸਾਨੂੰ ਪ੍ਰਭੂ ਵਰਗਾ ਮਣਾ ਪੈਗਾ ਪਰਮਾਤਮਾ ਵਰਗਾ ਹਰ ਜਨ ਐਸਾ ਚਾਹੀਏ ਜੈਸਾ ਹਰੀ ਹੋਏ ਮਨੁੱਖ ਨੂੰ ਵਸੀਲਾ ਦਿੱਤਾ ਉਸ ਪਰਮਾਤਮਾ ਨੇ ਪਰਮਾਤਮਾ ਹੋਣ ਦਾ ਹਰ ਜਨ ਐਸਾ ਚਾਹੀਏ ਜੈਸਾ ਹਰੀ ਹਰੀ ਦਾ ਜਨ ਹਰੀ ਦਾ ਭਗਤ ਹਰੀ ਜੈਸਾ ਚਾਹੀਦਾ ਹੈ ਸੁਭਾਅ ਕਰਕੇ ਸੁਭਾਅ ਕਰਕੇ ਫਰਿਆਦ ਪਿਆ ਕਰਦਾ ਰੋਕੇ ਇਕ ਤੂੰ ਹੀ ਤੇ ਸੀ ਮੇਰੇ ਵਰਗਾ ਪਰ ਇਹ ਰਹਿਬਰ ਕਹਿੰਦਾ ਹੈ ਇਹ ਪੈਗੰਬਰ ਕਹਿੰਦਾ ਹੈ ਤੂੰ ਮੇਰੇ ਵਰਗਾ ਨਹੀਂ ਜ਼ਾਰੋ ਜ਼ਾਰੋ ਦੋ ਰੋਟੀਆਂ ਬਣਾਈਆਂ ਘਰੀਆਂ ਦੀਆਂ ਘਰੀਆਂ ਰਹਿ ਗਈਆਂ ਦੁੱਧ ਵੀ ਧਰੇ ਦਾ ਧਰਾ ਰਹਿ ਗਿਆ ਉਸਨੇ ਪੀਤਾ ਨਹੀਂ ਇਤਨੇ ਉਦੇ ਦਿਲ ਨੂੰ ਚੋਟ ਕੋ ਤੋਰ ਤੇ ਬੈਠਦੇ ਨਹੀਂ موسی ਹਮੇਸ਼ਾ ਜੁੜ ਜਾਂਦਾ ਸੀ ਇੱਕ ਕੋਈ ਦਫਾ ਨਾਮ ਦੌਰਾਂ ਦਾ ਸੀ ਤੇ ਜੁੜ ਜਾਂਦਾ ਸੀ ਅੱਜ ਨਹੀਂ ਜੁੜ ਰਿਹਾ ਰਾਤ ਨੂੰ ਲੰਗਰ ਨੂੰ ਆ ਗਈ कारे टूटदे टूटदे खिसकण लग गए प्रभात हो गई लेकिन موسی ਦਾ ਮਨ ਨਹੀਂ ਜੁੜਿਆ ਫਰਿਆਦ ਕੀਤੀ موسی ਨੇ ਤੈ ਖੁਦਾ ਮੇਰੇ ਕੋਲ ਕੀ ਗਲਤੀ ਮੇਰੇ ਕੋਲ ਐਸੀ ਕੀ ਬੋਲੋ ਗਈ ਹੈ ਜੁੜਨਾ ਪ੍ਰਮਾਤਮਾ ਦੀ ਬਖਸ਼ਿਸ਼ ਹੈ ਮਨੁੱਖ ਦੀ ਆਪਣੀ ਮਿਹਨਤ ਨਹੀਂ ਜਪ ਕਰਨਾ ਮਨੁੱਖ ਦੀ ਮਿਹਨਤ ਹੈ ਜਦ ਸਮਾਧੀ ਬਣ ਜਾਏ ਰਸ ਬਣ ਜਾਏ ਆਨੰਦ ਬਣ ਜਾਏ ਕਿ ਉਹਦੀ ਰਹਿਮਤ ਮਨੁੱਖ ਦੀ ਮਿਹਨਤ ਨਹੀਂ ਇਸ ਚੱਕਰ 'ਚ ਨਾ ਪੈਣਾ ਰੋਟੀ ਕਮਾਣਾ ਰੋਟੀ ਪਕਾਣਾ ਰੋਟੀ ਖਾਣ ਤੱਕ ਹੀ ਮਨੁੱਖ ਸੀਮਤ ਹੈ ਖੌਨ ਤੇ ਪ੍ਰਮਾਤਮਾ ਨੇ ਬਣਾਣਾ ਹੈ ਕੋਈ ਅਸੀਂ ਥੋੜੀ ਬਣਾਉਂਦੇ ਆ ਉਹ ਸਾਡੇ ਹੱਥ 'ਚ ਰੱਖਿਆ ਹੀ ਨਹੀਂ ਉਸ ਖਾਦੇ ਭੋਜਨ ਦਾ ਖੌਨ ਨਾ ਬਣੇ ਤਾਂ ਫਿਰ ਅਸੀਂ ਹੋ ਸਕਦੇ ਗੁਰਦੁਆਰੇ ਆਣਾ ਸਤ ਸੰਗ ਕਰਨਾ ਬਾਣੀ ਜਪਣਾ ਵਾਹਿਗੁਰੂ ਮੰਤਰ ਜਪਣਾ ਇਬਾਦਤ ਕਰਨਾ ਮ੍ਰਿਤਵੇਲੇ ਉਠਣਾ ਤੇ ਮਨੁੱਖ ਨੇ ਕਰਨਾ ਪਰ ਕੋਈ ਸਮਾਦੀਲੀਨ ਹੋ ਜਾਏ ਤੇ ਉਦੀ ਬਖਸ਼ਿਸ਼ ਹੈ ਤੇ ਉਦੀ ਰਹਿਮਤ ਹੈ ਮਨੁੱਖ ਦੇ ਵਸ ਦੀ ਗੱਲ ਨਹੀਂ ਹੈ ਹੀ ਨਹੀਂ ਇਸ ਚੱਕਰ 'ਚ ਨਾ ਪੈਣਾ ਇਹ ਉਦੀ ਰਹਿਮਤ ਹੈ موسی ਕਹਿੰਦਾ ਸੀ اے ਖੁਦਾ ਤੇਰੀ ਰਹਿਮਤ ਮੇਰੇ ਤੇ ਹਮੇਸ਼ਾ ਬਰਸਦੀ ਸੀ ਅੱਜ ਵੀ ਹਾਣੇ ਮੇਰਾ ਮਨ ਕਿਉਂ ਨਹੀਂ ਜੁੜਿਆ ਤੇ ਪਲਹਾਮ ਹੋਇਆ ਨਹੀਂ ਜੁੜ ਸਕਿਆ ਕਿਉਂ ਤੂੰ ਅੱਜ ਇੱਕ ਜੁੜੇ ਹੋਏ ਨੂੰ ਤੋੜ ਤੇ ਆਇਆ ਇੱਕ ਜੁੜੇ ਹੋਏ ਨੂੰ ਤੋੜ ਤੇ ਆਇਆ ਉਹ ਜਿਹੜਾ ਅਲਹਾਮ ਹੋਇਆ ਉਹਨੂੰ ਮੌਲਾਨਾ ਰੂਮ ਨੇ ਆਪਣੀ ਮਸਨਵੀ ਚ ਇੰਜ ਲਿਖਿਆ ਤੂੰ ਬਰਾਏ ਵਸਲ ਕਰਦਨ ਆਮਦੀ ਨਹੀਂ ਬਰਾਏ ਫਸਲ ਕਰਦਨ ਆਮਦੀ ਤੂੰ ਇਸ ਦੁਨੀਆ ਵਿੱਚ ਜੋੜਨ ਲਈ ਆਇਆ ਤੋੜਨ ਨਹੀਂ ਕਿਉਂਕਿ ਤੋੜ ਕੇ ਰੱਖ ਦਿੱਤਾ। ਪਾਮੇ ਉਹ ਨਾ ਸਮਝ ਸੀ ਪਰ ਉਹਨੇ ਮੇਰੇ ਨਾਲ ਸੰਬੰਧ ਜੋੜ ਲਿਆ ਸੀ। ਉਹ ਜਿਹੜੇ ਆਪਣੇ ਗੁਣ ਮੇਰੇ ਸਾਹਮਣੇ ਰੱਖਦਾ ਰੱਖ ਪਿਆ ਸੀ ਮੈਨੂੰ ਬੜੇ ਪਿਆਰੇ ਲੱਗੇ ਬਹੁਤ ਪਿਆਰੇ ਲੱਗੇ। ਇੱਕ ਗੱਲ ਹੋਰ ਵੀ ਅਰਜ਼ ਕਰਦੇ ਆਂ। ਅਗਰ ਮਨੁਖ ਚਤਰ ਤੇ ਚਲਾਕ ਨਹੀਂ ਹੈ ਤੇ ਸੰਸਾਰ ਵਿੱਚ ਕਾਮਯਾਬ ਨਹੀਂ ਹੋ ਸਕੇਗਾ ਪਰ ਮਨੁਖ ਭੋਲਾ ਨਹੀਂ ਹੈ ਧਰਮ ਦੀ ਦੁਨੀਆ ਵਿੱਚ ਕਾਮਯਾਬ ਨਹੀਂ ਹੋ ਸਕੇਗਾ ਚਲਾਕ ਬੰਦੇ ਦੀ ਧਰਮ ਦੁਨੀਆ 'ਚ ਨਹੀਂ ਚੱਲਦੀ ਭੋਲਾਵਾ ਸੰਸਾਰ ਵਿੱਚ ਨਹੀਂ ਚੱਲਦਾ ਕਬੀਰ ਕਹਿੰਦੇ ਨੇ ਚਕਰਾਈ ਨਾ ਚਕਰ ਭੁਜ ਪਾਈਏ ਰੇ ਜਨ ਮਨਵਾਦ ਉਸਿਆ ਲਈ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਸੇ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲਦੇ ਚਤਰਾਈਆਂ ਸਿਆਣਪਾਂ ਆਵੇਂ ਕਿਤੇ ਨਾ ਕਿਤਨੀ ਚਤrai ਇਕੱਠੀ ਕਰ ਲੈ ਕਿਤਨਾ ਪਾਰ ਦਾ ਗਿਆਨ ਇਕੱਠਾ ਕਰ ਲੈ ਕਿਤਨੀ ਸਿਆਣਪ ਇਕੱਠੀ ਕਰ ਲੈ ਕਿਤਨਾ ਤੂੰ ਚਰਾਕ ਹੋ ਜਾਏ ਹਾਜ਼ਰ ਜਵਾਬ ਹੋ ਜਾਏ ਪਰਮਾਤਮਾ ਦੀ ਦੁਨੀਆ ਚ ਨਹੀਂ ਚੱਲਦੇ ਉੱਥੇ ਕਿ ਭੋਲਾ ਬਾਝ ਚੱਲਦਾ ਹੈ ਮਾਸੂਮੇਤ ਚੱਲਦੀ ਹੈ ਅਤਿਤੀ ਸ਼ਰਧਾ ਕਮਾਉਣੀ। ਉੱਥੇ ਤੇ ਅੰਦਰੋਂ ਬਾਹਰੋਂ ਇੱਕ ਹੋ ਜਾਣਾ ਇਹ ਕਮਾਉਣਾ। ਅਲਹਾਂ ਹੋਇਆ ਤੂੰ ਬਰਾਏ ਵਸਲ ਕਰਦਨ ਆਮਦੇ ਨੇ ਬਰਾਏ ਫਸਲ ਕਰਦਨ ਆਮਦੇ ਤੈਨੂੰ ਮੈਂ ਭੇਜਿਆ ਸੀ ਜਗਤ ਦੇ ਲੋਗਾਂ ਦੇ ਦਿਲ ਜੋੜਨ ਵਾਸਤੇ ਪਰ ਤੂੰ ਤੇ ਇੱਕ ਜੁੜੇ ਨੂੰ ਤੋੜ ਗਿਆ। ਉਹ ਜਿਹੜੇ ਗੁਣ ਆਪਣੇ ਦੱਸਦਾ ਪਿਆ ਸੀ ਮੈਨੂੰ ਬੜੇ ਪਿਆਰੇ ਲੱਗੇ ਬਹੁਤ ਪਿਆਰੇ ਲੱਗੇ ਤੂੰ ਕਿ ਤੋੜ ਕੇ ਰੱਖ ਗਿਆ ਜਾ ਹੁਣ ਤੂੰ ਮੇਰੇ ਨਾਲ ਤਾਂ ਜੁੜ ਸਕੇਗਾ ਪਹਿਲੇ ਉਹਨੂੰ ਜੋੜ ਦੇ ਆ ਉਹਨੂੰ ਜਾ ਕੇ ਖੈ ਖੁਦਾ ਤੇਰੇ ਵਰਗੇ ਇਤਿਹਾਸ ਹੈ ਮੂਸਾ ਵਾਪਸ ਆਇਆ ਉਹਦੇ ਪੈਰੀਂ ਪਿਆ ਉਸਕੋ ਮਾਫੀ ਮੰਗੀ ਪਤਾ ਕੀ ਆਥੇ ਐ ਆਯਾਲੇ ਖੁਦਾ ਕਹਿੰਦਾ ਖੁਦਾ ਤੇਰੇ ਵਰਗੇ ਤੇਰੇ ਵਰਗੇ ਸਾਡੇ ਗੁਨਾ ਤੇ ਵੀ ਨਹੀਂ ਰਿਝਿਆ ਸਾਡੇ ਗਿਆਨ ਤੇ ਵੀ ਨਹੀਂ ਰਿਝਿਆ ਫਿਰੇ ਭੋਲੇ ਬਾਗ